ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਹਾਡਾ ਸਾਰਿਆਂ ਦਾ ਸਵਾਗਤ ਕੀਤਾ ਜਾਂਦਾ ਹੈ ਆਪਣੇ YouTube channel ਦੇ ਉੱਤੇ, ਤਾਂ ਕਿ ਜੋ ਵੀ ਤੁਸੀਂ ਆਪਣੇ ਚੈਨਲ ਦੇ ਉੱਤੇ ਨਵੇਂ ਆਏ ਹੋ, ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਤਾਂ ਕਿ ਤੁਹਾਨੂੰ ਹਰ ਇੱਕ ਲੱਕੀ ਡਰਾ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਸਾਡੇ ਤੋਂ ਚੈਨਲ ਤੇ ਮਿਲੂਗੀ। ਤਾਂ ਕਿ ਆਪਣਾ ਇੱਕ ਕਾਫੀ ਟਾਈਮ ਤੋਂ ਪਿੰਡ ਉੱਭਿਆਂ ਦਾ ਡਰਾ ਚੱਲ ਰਿਹਾ ਸੀ, ਅੱਜ ਤੁਹਾਨੂੰ ਉਸ ਗਊਸ਼ਾਲਾ ਦੇ ਦਰਸ਼ਨ ਕਰਾ ਰਹੇ ਹਾਂ। ਆਹ ਤੁਹਾਡਾ ਆਪਣਾ ਮੇਨ ਗੇਟ ਆ ਗਿਆ ਗਊਸ਼ਾਲਾ ਦਾ, ਪਿੰਡ ਉੱਭਿਆਂ, ਜਿੱਥੇ ਤੁਹਾਡਾ ਦਿੱਤਾ ਗਿਆ 100-100 ਰੁਪਿਆ। ਜੋ ਵੀ ਮੇਰਾ ਵੀਰ ਭਰਾ ਸੱਜਣ ਦਾਨੀ, ਉਹਨਾਂ ਨੇ ਵੱਧ ਤੋਂ ਵੱਧ ਸਹਿਯੋਗ ਪਾਇਆ। ਆਹ ਦੇਖ ਲਓ ਮੇਰੇ ਭਰਾ ਵੀ ਹਾਂ, ਤੁਹਾਡਾ ਇੱਕ ਇੱਕ ਰੁਪਿਆ ਇੱਥੇ ਖਰਚ ਕੀਤਾ ਜਾਣਾ ਗਾ। ਪਿੰਡ ਉੱਭਿਆਂ ਸ਼ੈੱਡ ਦੀ ਉਸਾਰੀ ਲਈ ਦਾਨ ਪੱਤਰ ਪਾਇਆ ਗਿਆ ਹੈ। ਜੋ ਵੀ ਕੋਈ ਸਾਡਾ ਭਰਾ ਸੇਵਾਦਾਰ, ਤੁਹਾਡੇ ਆਂਢ ਗੁਆਂਢ ਕੋਈ ਪਿੰਡ 'ਚ ਤੁਹਾਡੇ ਘਰ ਦੇ ਬਾਹਰ ਸੇਵਾਦਾਰ ਪਰਚੀ ਕੱਟਣ ਆਉਂਦਾ ਹੈ, ਤਾਂ ਪਲੀਜ਼ ਆਪਣਾ ਇੱਕ ਦੋ ਜਿੰਨੀ ਵੀ ਸ਼ਰਧਾ ਹੋਵੇ, ਓਨੀ ਇੱਕ ਦੋ ਸੇਵਾ ਜ਼ਰੂਰ ਲਾਇਆ ਕਰੋ। ਉਹ ਦੇਖੋ, ਕਿਉਂਕਿ ਪੰਜੇ ਉਂਗਲਾਂ ਇੱਕ ਸਾਰ ਤਾਂ ਨਹੀਂ ਹੁੰਦੀਆਂ, ਤੁਹਾਨੂੰ ਆਪ ਨੂੰ ਹੀ ਪਤਾ ਹੈ। ਆਪਣੇ ਪਿੰਡ ਉੱਭਿਆਂ ਦੀ ਦੇਖ ਲਓ, ਹੁਣ ਗਊਸ਼ਾਲਾ ਦਾ ਕੰਮ ਚੱਲ ਰਿਹਾ ਹੈ ਤੇ ਇਸ ਤੁਹਾਨੂੰ ਲਵੇ ਜਾ ਕੇ ਤੁਹਾਨੂੰ ਕੰਮ ਦਿਖਾ ਵੀ ਸਕਦੇ ਹਾਂ। ਬਾਕੀ ਤੁਸੀਂ ਆਪ ਸਿਆਣੇ ਹੋ, ਵੱਧ ਤੋਂ ਵੱਧ ਸਹਿਯੋਗ ਪਾਇਆ ਕਰੋ। ਪਿੰਡ ਉੱਭਿਆਂ ਜੋ ਕਿ ਹੁਣ ਟੋਟਲੀ ਕਾਫੀ ਟਾਈਮ ਤੋਂ, ਲੰਮੇ ਸਮੇਂ ਤੋਂ ਚੱਲਦਾ ਆ ਰਿਹਾ ਸੀ, ਹੁਣ ਟੋਟਲੀ 20 ਦਿਨ ਰਹਿ ਗਏ ਆ ਇਹਦੇ। 20 ਦਿਨ ਅੱਜ ਹੋ ਗਈ ਹੈ, 10 ਤਰੀਕ ਹੋ ਗਈ, ਤੁਹਾਡੇ ਸਾਹਮਣੇ ਆ। ਆਪਣਾ ਜਿੰਨਾ ਵੀ ਸਹਿਯੋਗ ਪਾ ਰਹੇ ਹੋ, ਦੇਖੋ ਇੱਥੇ ਲੱਗਣਾ ਗਾ। ਆਪਣਾ 100-100 ਰੁਪਏ ਨਾਲ ਦੇਖੋ ਕੁਛ ਨਹੀਂ ਹੁੰਦਾ, ਕੁਛ ਨਹੀਂ ਨਾਲ ਜਾਣਾ। ਇੱਥੇ ਬੇਜ਼ੁਬਾਨ ਗਊਸ਼ਾਲਾ, ਇਹਨਾਂ ਦਾ ਕੁਛ ਨਾ ਕੁਛ ਬਣ ਜੂਗਾ। ਤੁਹਾਡੇ 100-100 ਰੁਪਏ ਨਾਲ ਕੁਛ ਨਹੀਂ ਹੁੰਦਾ। ਦੇਖੋ, ਆਪਣਾ ਜੋ ਵੀ ਕੋਈ ਮੇਰਾ ਭਰਾ ਸੱਜਣ ਦਾਨੀ ਵੱਧ ਤੋਂ ਵੱਧ ਸਹਿਯੋਗ ਪਾ ਸਕਦਾ ਹੈ। ਤੁਹਾਨੂੰ ਇੱਧਰ ਆਪਣੇ ਜਿੰਨੀ ਵੀ ਗਊ ਮਾਤਾ ਇੱਥੇ ਹੈਗੀ ਆ, ਉੱਥੇ ਦਰਸ਼ਨ ਕਰਾ ਰਹੇ ਹਾਂ, ਲਵੇ ਜਾ ਕੇ ਤੁਹਾਨੂੰ ਦਿਖਾਵਾਂਗੇ। ਆਹ ਦੇਖ ਲਓ ਭਰਾ, ਆਪਣਾ ਜਿੰਨਾ ਵੀ ਤੁਹਾਡਾ ਦਿੱਤਾ ਗਿਆ ਰੁਪਈਆ ਹੈਗਾ, ਇੱਕ ਇੱਕ ਰੁਪਈਆ ਇੱਥੇ ਖਰਚ ਕੀਤਾ ਜਾਣਾ। ਸੋ ਜਿੰਨੀ ਵੀ ਸੰਗਤ ਆਪਣੇ ਚੈਨਲ 'ਤੇ ਹਾਜ਼ਰੀ ਲਵਾ ਰਹੀ ਹੈ, ਤੇ ਆਪਣਾ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਦੇਖ ਲਓ, ਆਹ ਬੇਜ਼ੁਬਾਨ, ਜਿੰਨਾ ਵੀ ਦੇ ਸਕਦੇ ਹੋ ਤੁਸੀਂ ਆਪਣੇ ਪਿੰਡ ਉੱਭਿਆਂ। ਹੁਣ ਇਹ 20 ਦਿਨ ਰਹਿ ਗਏ ਨੇ, ਗਿਣਤੀ ਦੇ ਦਿਨ ਰਹਿ ਗਏ ਨੇ। ਆਪਣਾ ਵੱਧ ਤੋਂ ਵੱਧ ਸਹਿਯੋਗ ਪਾਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਜੀ। ਧੰਨਵਾਦ।